ਨਾ 72 ਮੇਰਾ ਰੰਗ ਆਪੇ ਮੈਂ ਟੇਸ਼ਨ ਤੋਂ ਆ ਗਿਆ ਹਮਡੇ ਮੁੰਡਾ ਲੈ ਕੇ ਤੇ ਸ਼ਹਿਰ ਤੇ ਜਾ ਰਿਹਾ ਨਾ ਮਗਨ ਇੱਕ ਕਾਰ ਟੁਰਿਆ ਹੁੰਦੀ ਆ ਉਹ ਮਗਨ ਹਾਰ ਮਾਰਨ ਢਈ ਆ ਮੈਂ ਉਹਨੂੰ ਸਾਈਡ ਦੇ ਕੇ ਟੁਰਿਆ ਹੁੰਦੇ ਆ ਉਹਨੇ ਅੱਗੇ ਕਾਰ ਨਹੀਂ ਕੱਢੀ ਅੱਗੇ ਮੇਰਾ ਕਾਰ ਆ ਗਿਆ ਕੋ ਮੈਂ ਐਨ ਮੁਰਨਾ ਹੈ ਮੈਂ ਸ਼ਹਿਰ ਖਲਾਰ ਲਿਆ ਉਹ ਕਾਰ ਵਾਲੇ ਨਾ ਕੇ ਮਗਰ ਮੇਰਾ ਕਾਰ ਧਾਰਤੀ ਆ ਉਹ ਆ ਕੇ ਮੈਨੂੰ ਕਹਿੰਦੇ ਆ ਜੀ ਕਾਕੇ ਨੋਟਾ ਦੇ ਆਣਾ ਮੈਂ ਕਿਹਾ ਸਾਡਾ ਬੱਚਾ ਇਦਾਂ ਨਹੀਂ ਜਾਂਦਾ ਫੇਰ ਬੋਲ ਉਹ ਜਨਾਨੀ ਅੱਗੇ ਬੈਠੀ ਆ ਉਹ ਆਦੀ ਨਹੀਂ ਕੋਈ ਗੱਲ ਸਾਡੀ ਜਾਣ ਬਜਾਣਾ ਹੈ ਸਾਡੇ ਘਰ ਆ ਰਹੀ ਨੇ ਤੇ ਮੈਂ ਕਿਹਾ ਮੈਂ ਨਹੀਂ ਤਾਂ ਜਾਂਦਾ ਮੇਰੇ ਪਛਾੜਤੀ ਆਏ ਤੇ ਕੋਣ ਕੋਣ ਨੇ ਤੇ ਡਰਾਈਵਰ ਨਿਕਲਿਆ ਉਹਨੇ ਆ ਕੇ ਮਾਰ ਦਿੱੋ ਗਏ ਤੇ ਕਾਕੇ ਨੂੰ ਨਾ ਕਿ ਕਿੱਥੇ ਲੱਪ ਜਾ ਚਾਰ ਸਾਲ ਦੀ ਉਹ ਮੈਂ ਕਾਕੇ ਦੀ ਤੇ ਹਰਮਨ ਹਰਮਨ ਕੁਮਾਰ ਹਾਂਜੀ ਕੋਈ ਕੁਝ ਆ ਗੋਆਂਢੀ ਕੋਸ਼ਿਸ਼ ਕੀਤੀ ਐਨ ਮੁਰਨੇ ਆਕੇ ਡਰਾਈਵਰ ਨੇ ਕੱਚਾ ਫੜ ਕੇ ਖਿੱਚਿਆ ਵਾ ਮੈਂ ਮੁੰਡੇ ਦੀ ਕਮੀਜ਼ ਫੜੀ ਆ ਨਾਲ ਉਹਦੀ ਬਾਹ ਫੜੀ ਮੈਂ ਮੁੰਡਾ ਨਹੀਂ ਛੱਡਿਆ ਆ ਉਹਨੇ ਪੂਰੀ ਕੋਸ਼ਿਸ਼ ਕੀਤੀ ਅੱਗੋਂ ਭੈਣ ਇਹ ਜੋ ਕਾਰ ਆਈ ਆ ਉਹ ਕਾਰ ਆਣ ਕੇ ਇੱਕ ਲੋਗੀ ਉਹਨੇ ਹੱਥ ਮਾਰਿਆ ਉਹਨੇ ਫਿਰ ਮੁੰਡਾ ਛੱਡ ਗਏ ਤੇ ਕਾਰ ਪਾਸੇ ਨੂੰ ਕਰ ਤੇ ਕਾਰ ਵੀ ਆ ਕੇ ਲੈ ਗਿਆ ਇਹ ਕਹਿੰਨੇ ਵੀ ਇਹਦੇ ਕਰੋ ਕੋਈ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਫਿਰ ਕਾਨੂੰਨੀ ਕਾਰਵਾਈ ਨਾਲ ਕੀਤੀ ਜਾਵੇ ਆਉਂਦੀ ਕੀ ਬਾਤ ਆ ਜੀ ਸਾਡੇ ਨਾ ਮੇਰਾ ਇੱਕ ਪੋਤਰਾ ਵਾ ਪੀਸਨ ਤੇ ਪਾਇਆ ਸੀਗਾ ਤੇ ਮੇਰੇ ਘਰ ਵਾਲਾ ਲੈ ਕੇ ਤੁਰਿਆ ਅੰਦਾ ਸੀ ਰਾਹ ਵਿੱਚ ਘਕਾਰ ਮਿਲੀ ਆ ਇਹ ਕਾਰ ਵਾਲਾ ਸੈਰ ਮੰਗਦਾ ਸੀਗਾ ਕਿ ਪਤਾ ਨਹੀਂ ਕੀ ਮਾਰ ਜਾਂਦਾ ਸੀ ਹਾਰਾਂ ਨੂੰ ਇਹ ਸੈਰ ਤੇ ਹੀ ਗਿਆ ਹਾਰਾਂ ਮਾਰੀ ਗਿਆ ਉਹ ਸੈਰ ਤੇ ਹੀ ਗਿਆ ਵਾ ਇਹਨਾਂ ਨੇ ਉੱਥੋਂ ਪਿੱਛੋਂ ਵਾ ਵਾ ਦੂਰੋਂ ਲਈ ਆਏ ਮਗਰ ਮਗਰ ਤੇ ਇੱਥੇ ਸਾਡਾ ਮੋੜ ਆਇਆ ਵਾ ਇੱਥੇ ਨੇ ਖਲਾੜ ਲਈ ਆ ਕੈ ਕਲ ਖਲਾ ਲਿਆ ਵਾ ਮੁੰਡਾ ਮਗਰ ਪਾਇਆ ਵਾ ਬਾਹ ਫੜੀ ਆ ਮੁੰਡੇ ਨੇ ਜਫਾ ਪਾਇਆ ਮਗਰ ਦਾਦੂ ਨੂੰ ਤੇ ਉਹ ਕਾਦ ਲਿਆ ਕੇ ਤੇ ਇਹਨਾਂ ਦੀ ਬੱਟੇ ਖਲਾਤੀ ਆ ਵੇ ਤੇ ਇੱਕ ਜਨਾਨੀ ਬੈਠੀ ਆ ਤੇ ਉਹ ਡਰਾਈਵਰ ਵਾ ਉਹ ਕਹਿੰਦੇ ਆ ਜਾ ਬੱਚੇ ਆਹ ਤੈਨੂੰ ਹੁਟਾ ਦਈਏ ਸੂਚਾ ਦਾ ਆਹ ਤੈਨੂੰ ਜਾਣਦੇ ਆ ਤੇ ਉਹ ਕਹਿੰਦਾ ਵੀ ਨਹੀਂ ਸਾਨੂੰ ਨਹੀਂ ਤੁਸੀਂ ਜਾਣਦੇ ਤੇ ਨਹੀਂ ਆਹੀ ਤਾਂ ਜਾਣਦੇ ਆ ਤੇ ਹੁਟਾ ਦੇ ਕੇ ਤੇ ਅਸੀਂ ਤੈਨੂੰ ਵਾਪਸ ਦੇ ਦੇਣਾ ਵਾ ਤੇ ਥੋੜਾ ਕੁ ਮਿੰਟ ਆ ਜਾ ਮਗੜੇ ਭਾਵੇਂ ਆ ਜਾ ਇਹ ਕਹਿੰਦਾ ਨਹੀਂ ਪਰ ਕੋਟ ਰਾਵਲ ਨਿਕਲ ਕੇ ਇਹਨੂੰ ਬੱਚੇ ਨੂੰ ਪਿੱਛੋਂ ਫੜ ਕੇ ਨੇ ਨਾਲੇ ਉਹ ਡਿੱਗੀ ਡੀ ਦਾ ਫੋਲਿਆ ਵਾ ਬੁਆ ਤਾਂ ਕੈਸਾਈ ਕੀਤੀ ਆ ਤੇ ਉਹ ਫਿਰ ਕੋ ਗੱਡ ਕਾਰ ਆ ਗਈ ਆ ਮੋੜ ਤੇ ਲੱਗੇ ਸੀਗੀ ਉਹ ਆ ਚੱਕਣ ਵਾਸਤੇ ਹੀ ਆਏ ਸੀ ਚਾਹੇ ਉਹ ਚੱਕ ਨਹੀਂ ਦਇ ਸੀਗੇ ਖਿੱਚਣ ਲਿਆ ਸੀ ਜੋੜ ਨਾਲ ਤੇ ਉਹ ਨਹੀਂ ਨਹੀਂ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਦੁਸ਼ਮਣੀ ਨਹੀਂ ਕੋਈ ਕੁਛ ਨਹੀਂ ਅਸੀਂ ਨਾ ਕਦੀ ਕਿਹਨਾ ਲੜੇ ਆ ਤੇ ਨਾ ਸਾਡੇ ਇਹ ਜੀ ਪ੍ਰੋਬਲਮ ਨਹੀਂ ਜੇ ਕਿਸੇ ਨਾਲ ਦੀ ਹਾਂ ਮੰਗ ਕਰਨੀ ਚਾਹੀਦੀ ਪਰਦਾ ਰਾਸਨ ਤੋਂ ਬਣਾ ਨਹੀਂ ਹੁੰਦਾ ਇਹ ਵੀ ਜੇ ਬੱਚੇ ਨੂੰ ਇਦਾਂ ਸਾਡੇ ਨਾਲ ਹੋਈ ਆ ਹੋਰ ਨਾ ਕਿਸੇ ਨਾਲ ਵੀ ਹੋਵੇ ਗਾਂ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ ਪਤਾ ਲੱਗੇ ਕਿ ਕੌਣ ਸੀ ਨਹੀਂ ਨਾ ਸਾਨੂੰ ਬੰਦੇ ਦੀ ਪਛਾਣ ਆ ਨਾ ਸਾਨੂੰ ਉਹ ਪਰਈਆ ਕੋਈ ਖੱਟੀ ਬਲੈਨ ਪਾਈ ਆ ਤੇ ਪਿੰਟ ਪਾਈ ਆ ਕਾਲੇ ਜਿਹੇ ਰੰਗ ਦੀ